ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ ਅੱਜ ਜਿਹੜੇ ਆਪਾਂ ਨੁਸਕੇ ਦੀ ਗੱਲ ਕਰਨ ਲੱਗੇ ਆ ਜੀ ਉਹ ਨੁਸਕਾ ਹੈਗਾ ਜੂਰਕ ਐਸਿਡ ਬਾਰੇ ਵਾਈ ਬਾਦੀ ਬਾਰੇ ਕਿਉਂਕਿ ਦੇਖੋ ਆਪਾਂ ਸਾਰੇ ਭੈਣ ਭਾਈ ਜਾਣੂ ਆ ਅੱਜ ਕੱਲ ਹਰ ਇੱਕ ਚੀਜ਼ ਬੈਲੀ ਆ ਕੋਈ ਸਲਾਦ ਖਾ ਲੋ ਉਹ ਵੀ ਬੈਲਾ ਕੋਈ ਲੱਸੀ ਦਹੀਂ ਅਚਾਰ ਤળਿਆ ਹੋਇਆ ਕੋਈ ਵੀ ਦਾਲ ਖਾ ਲੋ ਸਾਗਾ ਜਣਾ ਗਾਹਾਂ ਜੀ ਮੱਕੀ ਦੀਆਂ ਰੋਟੀਆਂ ਤੁਹਾਨੂੰ ਪਤਾ ਵੀ ਹਰ ਇੱਕ ਚੀਜ਼ ਚ ਬੈਲਾ ਪਾਣਾ ਕਿਉਂਕਿ ਬੈਲੇ ਪਾਣ ਨਾਲ ਸਾਨੂੰ ਕਈ ਬਿਮਾਰੀਆਂ ਲੱਗ ਜਾਂਦੀਆਂ ਨੇ ਸਾਨੂੰ ਕਈ ਪ੍ਰੋਬਲਮਾਂ ਹੋ ਜਾਂਦੀਆਂ ਨੇ ਸਾਡੇ ਹੱਡ ਗੋਡੇ ਦੁਖਣ ਲੱਗ ਜਾਂਦੇ ਨੇ ਜੀ ਸਾਡੇ ਪੈਰਾਂ ਤੇ ਉਂਗਲੀਆਂ ਤੇ ਕਈ ਵਾਰ ਸੋਜ ਆਉਣ ਲੱਗ ਜਾਂਦੀ ਹੈ ਇਹ ਸਾਨੂੰ ਸਾਰਾ ਬੈਲੇ ਪਣ ਦੇ ਕਾਰਨ ਹੀ ਹੁੰਦਾ ਹੈ ਕਿਉਂਕਿ ਇਹ ਸਾਰੀਆਂ ਪ੍ਰੋਬਲਮਾਂ ਚ ਨੂੰ ਮੈਂ ਲੰਘ ਚੁੱਕੀ ਆ ਖੁਦ ਠੀਕ ਹੈ ਜੀ ਹੁਣ ਮੈਂ ਤੁਹਾਨੂੰ ਦੱਸਦੀ ਆਂ ਬਈ ਮੈਂ ਮੋਹਾਲੀ ਤੱਕ ੱੱਕੇ ਖਾਲੇ ਦਵਾਈ ਖਾਣ ਲਈ ਹਰ ਇੱਕ ਡਾਕਟਰ ਨੇ ਮੈਨੂੰ ਕਿਹਾ ਇਹ ਤਾਂ ਜੀ ਲੰਮਾ ਸਮਾਂ ਦਵਾਈ ਖਾਣੀ ਪਊ ਤੁਹਾਨੂੰ 10 ਸਾਲ ਵੀ ਲੱਗ ਸਕਦੇ ਆ 15 ਸਾਲ ਵੀ ਲੱਗ ਸਕਦੇ ਆ ਵੀ ਜਿਹੜੀ ਜੁਰਕ ਐਸਿਡ ਆ ਇਹ ਐਸੀ ਭਿਆਨਕ ਬਿਮਾਰੀ ਆ ਵੀ ਜੇ ਤੁਸੀਂ ਦਵਾਈ ਨਾ ਖਾਧੀ ਰੈਗੂਲਰ ਅਫੇਰ ਤੁਹਾਨੂੰ ਗਠੀਆ ਵੀ ਹੋ ਸਕਦਾ ਦੇਖੋ ਜੀ ਮੈਂ ਤੁਹਾਨੂੰ ਦੱਸਦੀ ਆਂ ਮੈਂ ਗੱਲ ਉਹੀ ਕਰਦੀ ਹੁੰਨੀ ਆ ਜੋ ਤਨਮਨ ਤੇ ਹਡਾਈ ਹੋਵੇ ਜਿਹੜਾ ਇਹ ਜੁਰਕ ਐਸਿਡ ਆ ਬਾਕੀ ਆਈ ਗਠੀ ਇਹਦੀ ਸਟਾਰਟਿੰਗ ਹੈ ਮੈਂ ਤੁਹਾਨੂੰ ਦੱਸਦੀਆਂ ਜਦੋਂ ਮੈਂ ਆਟਾ ਗੁੰਨਣਾ ਤਾਂ ਜਦੋਂ ਆਪਾਂ ਮੁੱਕੀ ਬਣਾਉਨੇ ਆ ਨਾ ਆਟੇ ਲਈ ਮੇ ਤੇ ਮੇਰੀਆਂ ਇਹ ਗੱਠਾਂ ਦਰਦ ਕਰਦੀਆਂ ਦੀਆਂ ਮੇ ਤੇ ਆਟਾ ਨਹੀਂ ਤਾਂ ਗੁੰਨ ਹੁੰਦਾ ਠੀਕ ਹੈ ਜੀ ਆਹ ਜਿਹੜਾ ਗੁੱਟ ਹੈ ਜਦੋਂ ਆਪਾਂ ਐ ਆਟੇ ਨੂੰ ਮੁੱਕੀ ਦੰਨੇ ਆ ਆਹ ਗੁੱਟ ਦਰਦ ਕਰਦਾ ਤਾਂ ਮੇਰੇ ਅੰਦਰੋਂ ਨਾਲੀ ਚੀਜ਼ ਨਿਕਲਣੀ ਨਾਲੇ ਮੈਂ ਹਾਏ ਹਾਏ ਕਰਦੀ ਨੇ ਆਟਾ ਗੁੰਨ ਲੈਣਾ ਫਿਰ ਕਦੇ ਸਰਦਾਰ ਜੀ ਨੇ ਕਦੇ ਬੇਟੇ ਨੇ ਆਟਾ ਗੁੰਨਣਾ ਮੈਂ ਔਖੀ ਹੋਣ ਲੱਗ ਗਈ ਕਹਿਣ ਦਾ ਮਤਲਬ ਮੈਂ ਇਹ ਗੱਲ ਤੁਹਾਨੂੰ ਤਾਂ ਸਮਝਾ ਰਹੀ ਆਂ ਵੀ ਫਿਰ ਪਤਾ ਲੱਗ ਜਾਂਦਾ ਹੈ ਭੈਣਾਂ ਨੂੰ ਵੀਰਾਂ ਨੂੰ ਵੀ ਹਾਂ ਸਾਨੂੰ ਵੀ ਇਹ ਪ੍ਰੋਬਲਮ ਹੈਗੀ ਆ ਹੈਨਾ ਤੇ ਇਹ ਜਿਹੜਾ ਜੂਰਕ ਐਸਿਡ ਆ ਕਈਆਂ ਦਾ ਸਰੀਰ ਫਲਾਉਣ ਲੱਗ ਜਾਂਦਾ ਕਈਆਂ ਦਾ ਸਰੀਰ ਨੂੰ ਸੁਕਾਉਣ ਲੱਗ ਜਾਂਦਾ ਕਈਆਂ ਭੈਣਾਂ ਦੇ ਮੈਂ ਇਹ ਦੇਖਿਆ ਜੂਰਕ ਐਸਿਡ ਆਪਾਂ ਚਲੋ ਰਿਸ਼ਤੇਦਾਰੀਆਂ ਚ ਵੀ ਗੱਲ ਕਰ ਲੈਨੇ ਆ ਇਹ ਚੀਜ਼ ਦੇ ਰਿਲੇਟਡ ਉਂਗਲਾਂ ਤੇ ਸੋਜ ਆਉਣ ਲੱਗ ਜਾਂਦੀ ਆ ਗਿੱਟੇ ਆ ਜੋਰਦਾਰ ਦਰਦ ਕਰਨ ਲੱਗ ਜਾਂਦੇ ਨੇ ਹਨਾ ਅੱਡੀਆਂ ਦੇ ਥੱਲੇ ਦਰਦ ਹੋਣ ਲੱਗ ਜਾਂਦਾ ਇਹ ਜਿਹੜਾ ਜੂਰਕ ਐਸਿਡ ਹੈ ਸਾਰੇ ਸਾਡੇ ਸਰੀਰ ਨੂੰ ਵਿੰਨ ਕੇ ਰੱਖ ਦਿੰਦਾ ਹੈ ਸਾਡਾ ਜਿਵੇਂ ਕਹਿੰਦੇ ਹੁੰਨੇ ਆ ਨਾ ਸਿਆਣੇ ਅੰਗ-ਅੰਗ ਦੁਖਣ ਲੱਗ ਜਾਂਦਾ ਹੈ ਜਦੋਂ ਦਵਾਈ ਮੈਨੂੰ ਹਰ ਇੱਕ ਨੇ ਕਿਹਾ ਵੀ 10 ਤੋਂ 15 ਸਾਲ ਖਾਣੀ ਪਊ ਇਹ ਤਾਂ ਬਹੁਤ ਲੰਬਾ ਸਮਾਂ ਚੱਲੂ ਮੈਂ ਕਿਹਾ ਵੀ ਜੇ 10 15 ਸਾਲ ਤਾਂ ਹੈਨਾ ਵੀ ਆਪਾਂ ਦਵਾਈ ਖਾਂਦੇ ਖਾਂਦੇ ਫਿਰ ਸਾਨੂੰ ਤਾਂ ਹੋਰ ਰੋਗ ਲੱਗ ਜਾਣਗੇ ਇਕ ਅਸੀਂ ਬਿਮਾਰ ਜੇ ਹੋ ਕੇ ਰਹਿ ਜੰਨੇ ਆ ਜਦ ਦਵਾਈ ਸਾਡੀ ਰੈਗੂਲਰ ਚੱਲਦੀ ਹੈ ਹੈਨਾ ਤੇ ਫਿਰ ਇਦਾਂ ਹੀ ਮੈਨੂੰ ਕਿਸੇ ਭੈਣ ਨੇ ਮੇਹ ਤੋਂ ਵੱਡੀ ਉਮਰ ਵਾਲੀ ਨੇ ਮੈਨੂੰ ਸਲਾਹ ਦਿੱਤੀ ਸੀ ਉਹ ਕਨੇ ਸੱਜ ਸਭਾ ਗੱਲ ਕੀਤੀ ਸੀਗੀ ਕਹਿੰਦੇ ਵੀ ਤੂੰ ਕੁਲਵਿੰਦਰ ਜਵੈਨਸ ਆਫ ਦਾ ਸੇਵਨ ਜ਼ਿਆਦਾ ਕਰਿਆ ਕਰ ਇੱਕ ਸੌਫ ਇੱਕ ਜਵੈਨ ਚਲੋ ਮੈਂ ਉਹਨਾਂ ਦੇ ਵੱਡੇ ਹੋਣ ਦੇ ਨਾਤੇ ਉਹ ਗੱਲ ਮੇਰੇ ਦਿਮਾਗ ਚ ਬੈ ਗਈ ਮੈਂ ਉਦਾਂ ਹੀ ਦਵਾਈ ਨੂੰ ਘਟਾਉਂਦੇ ਘਟਾਉਂਦੇ ਘਟਾਤਾ ਮੈਂ ਕਿਹਾ 15 ਸਾਲ ਕਾਦਾ ਹੋਣੇ ਨੇ ਮੈਂ ਸੌਫ ਜਵੈਨ ਦਾ ਸੇਵਨ ਵਧਾਤਾ ਮੈਂ ਤੁਹਾਨੂੰ ਦੱਸਦੀ ਆਂ ਵੀ ਮੈਂ ਸੌਫਰ ਜਵੈਨ ਦੇਹਾੜੀ ਚ ਦੋ ਦੋ ਚਾਰ ਚਾਰ ਵਾਰ ਵੀ ਖਾ ਲੰਨੀ ਆ ਖਾਣੀ ਕਿੰਨੀ ਕ ਐਨੀ ਕ ਕੋਈ ਉਹਦਾ ਸਾਈਡ ਇਫੈਕਟ ਨਹੀਂ ਪਿਓਰ ਚੀਜ਼ਾਂ ਨੇ ਆਪਾਂ ਘਰ ਵੀ ਬੀਜ ਸਕਦੇ ਆ ਅਸੀਂ ਐਤ ਕੀ ਕਰ ਸੌਫ ਮੈਂ ਇਹਨਾਂ ਤੋਂ ਘਰ ਬਜਾ ਲਈ ਮੈਨੂੰ ਪਤਾ ਲੱਗ ਗਿਆ ਕਿਸੇ ਭੈਣ ਤੋਂ ਕਹਿੰਦੇ ਵੀ ਜਿਹੜੀ ਮੁੱਲ ਦੀ ਸੌਫ ਹੁੰਦੀ ਆ ਉਹਨੂੰ ਕਈ ਵਾਰ ਰੰਗ ਦਿੱਤਾ ਹੋਇਆ ਹੁੰਦਾ ਹਰੀ ਹਰੀ ਜੀ ਕਰੀ ਹੁੰਦੀ ਆ ਉਹਦਾ ਮੈਂ ਇੱਕ ਦੋ ਵਾਰ ਦੇਖਿਆ ਖਾਣ ਚ ਟੇਸਟ ਵੀ ਵੱਖਰਾ ਜਾ ਤਾ ਮੈਨੂੰ ਉਹ ਖਾਣ ਨੂੰ ਵਧੀਆ ਨਾ ਲੱਗੀ ਸੌਫ ਮੈਂ ਕਿ ਬੱਕ ਬੱਕਾ ਜਾ ਟੇਸਟ ਆਉਂਦਾ ਚਲ ਮੈਂ ਸਰਦਾਰ ਜੀ ਨੂੰ ਗਿਆ ਮੈਂ ਤੁਸੀਂ ਸੌਫ ਘਰ ਦੀ ਬੀਜੋ ਠੀਕ ਹੈ ਜੀ ਮੈਂ ਐਤ ਕਿ ਮੇਰਾ ਮਿੰਜਾ ਭਰਿਆ ਪਿਆ ਮੈਂ ਸੌਫ ਘਰ ਦੀ ਬੀਜੀ ਆ ਜਿਹੜੀ ਸੌਫ ਹੈ ਤੇ ਜਵੈਣ ਹੈ ਜੇ ਤੁਹਾਨੂੰ ਲੱਗਦਾ ਹੈ ਵੀ ਬਾਹਲਾ ਤੁਹਾਡਾ ਜੁਰਕ ਐਸਿਡ ਵੱਧ ਗਿਆ ਸਾਨੂੰ ਕਈ ਵਾਰ ਚੱਕਰ ਆਉਣ ਲੱਗ ਜਾਂਦੇ ਆ ਹੱਥੋਂ ਭਾਂਡੇ ਛੁੱਟਣ ਲੱਗ ਜਾਂਦੇ ਆ ਆਏ ਸਰੀਰ ਕੰਬਣ ਲੱਗ ਜਾਂਦਾ ਹੈ ਇਹ ਖੂਨ ਚ ਰਿਲੀਸ ਆ ਜਾਂਦੀ ਹੈ ਜੀ ਠੀਕ ਹੈ ਮੇਰੇ ਹੱਥੋਂ ਆ ਹੀ ਭਾਂਡੇ ਡਿੱਗ ਜਾਂਦੇ ਤੇ ਜੇ ਮਾੜਾ ਜਿਹਾ ਕੋਈ ਉੱਚੀ ਬੋਲ ਪਿਆ ਜਦੇ ਮੈਂ ਡਰ ਜਾਂਦੀ ਥੀ ਆਏ ਬੰਦੇ ਦਾ ਦਿਲ ਕਮਜ਼ੋਰ ਪੈਣ ਲੱਗ ਜਾਂਦਾ ਜੂਰ ਕੈਸਡ ਐਨੀ ਭੈੜੀ ਚੀਜ਼ ਐ ਮੈਂ ਤੁਹਾਨੂੰ ਦੱਸਦੀ ਆਂ ਵੀ ਜਦ ਤੋਂ ਮੈਂ ਜਵੈਣ ਤੇ ਸੌਫ ਦਾ ਸੇਵਨ ਕਰਨਾ ਸ਼ੁਰੂ ਕਰਤਾ ਮੈਨੂੰ ਮਹਾਰਾਜ ਦੀ ਕਿਰਪਾ ਨਾਲ 7-8 ਸਾਲ ਹੋ ਗਏ ਮੈਂ ਦਵਾਈ ਨਹੀਂ ਕਦੇ ਖਾਧੀ ਪਰ ਸੌਫਰ ਜਵੈਣ ਬਿਨਾ ਮੈਂ ਰਹਿ ਬ ਨਹੀਂ ਸਕਦੀ ਹੁਣ ਮੈਂ ਦੇਖੋ ਚਾਰ ਵੀ ਖਾਣੀ ਆ ਮੈਂ ਲੱਸੀ ਵੀ ਪੀਣੀ ਆ ਮੈਂ ਦਹੀਂ ਵੀ ਖਾਣੀ ਆ ਮੈਂ ਤਲਿਆ ਹੋਇਆ ਵੀ ਖਾਣੀ ਆ ਪਰ ਜਦੋਂ ਮੈਂ ਇਹ ਚੀਜ਼ਾਂ ਖਾ ਕੇ ਹਟਦੀ ਆ ਜਿਵੇਂ ਆਪਾਂ ਰੋਟੀ ਖਾ ਲਈ ਰੋਟੀ ਤੋਂ ਬਾਅਦ ਮੈਂ ਇੰਨੀ ਕੁ ਸੌਫ ਮੂੰਹ ਚ ਪਾ ਕੇ ਮੈਂ ਚਬਦੀ ਫਰੀ ਜਾਣਾ ਇਹ ਨਹੀਂ ਹੈਗਾ ਵੀ ਸਭਤੀ ਉਹ ਅੰਦਰ ਨਿਘਾਰਨੀ ਆ ਉਹ ਤੁਸੀਂ ਇਹ ਚਿੱਥ ਚਿੱਥ ਕੇ ਖਾਣੀ ਆ ਮੈਂ ਤੁਹਾਨੂੰ ਇਹ ਨੁਸਖਾ ਤਾਂ ਦੱਸਣ ਲੱਗੀਆਂ ਕਿਉਂਕਿ ਹੁਣ ਮੂਹਰੇ ਬਾਈਵਾਦੀ ਦੇ ਦਿਨ ਆਉਣੇ ਆ ਆਪਾਂ ਨੇ ਹਰ ਇੱਕ ਚੀਜ਼ ਖਾਣੀ ਆ ਖੋਏ ਪਿੰਨੀਆਂ ਵੀ ਬਣਨੇ ਆ ਹੁਣ ਆਪਣੇ ਮੂਹਰੇ ਬਰਸੀਨਾ ਦਾ ਟਾਈਮ ਆ ਗਿਆ ਜੀ ਸੌਂਫ ਜਵੈਣ ਮੈਂ ਤਾਂ ਵੀਰਾਂ ਨੂੰ ਕਹਿਨੀ ਆ ਵੀ ਇੱਕ ਇੱਕ ਬੱਟ ਤੇ ਸੌਂਫ ਜਵੈਣ ਆਪਣੀ ਘਰ ਦੀ ਬੀਜ ਲੋ ਠੀਕ ਹੈ ਉਹਦੀ ਚੰਗੀ ਤਰ੍ਹਾਂ ਕੇਅਰ ਕਰਕੇ ਉਹਨੂੰ ਉੱਕਣੇ ਵੱਢ ਕੇ ਆਪਣਾ ਘਰ ਦੀ ਉਹ ਸੌਂਫ ਜਵੈਣ ਤਿਆਰ ਕਰ ਲਓ ਮੈਂ ਤੁਹਾਨੂੰ ਇਹ ਕਹਿਨੀ ਆ ਵੀ ਵੀਰ ਵੀ ਇਹ ਚੀਜ਼ ਨੂੰ ਸੇਵਨ ਕਰਨ ਭੈਣਾ ਵੀ ਕਾਰਨ ਕਿਉਂ ਕਹੇ ਜਦੋਂ ਆਪਾਂ ਓਵਰ ਏਜ ਹੋਣ ਲੱਗ ਜਾਂਦੇ ਆ 40 ਟੱਪ ਜਾਂਦੇ ਆ ਸਾਨੂੰ 36 36 ਰੋਗ ਲੱਗਦੇ ਆ ਬੱਚਿਆਂ ਨੂੰ ਇਹ ਚੀਜ਼ ਬੱਚਿਆਂ ਨੂੰ ਖਾਣ ਨੂੰ ਦਿਆ ਕਰੋ ਹਮ ਬੱਚਿਆਂ ਨੂੰ ਬਾਹੇਵਾਦੀ ਦੇ ਕਾਰਨ ਕਿੰਨੀਆਂ ਪ੍ਰੋਬਲਮਾਂ ਹੋ ਜਾਂਦੀਆਂ ਕਦੇ ਪੇਟ ਦਰਦ ਹੋਣ ਲੱਗ ਜਾਂਦਾ ਕਦੇ ਗੈਸ ਬਣ ਗਈ ਕਦੇ ਕੁੱਛ ਕਦੇ ਕੁਛ ਸਾਨੂੰ ਬਾਹੇਵਾਦੀ ਦੇ ਕਾਰਨ ਮੈਂ ਤਾਂ ਕਹਿੰਨੀ ਆ 75 80% ਸਾਨੂੰ ਬਾਹੇਵਾਦੀ ਦੇ ਕਾਰਨ ਸਾਨੂੰ ਰੋਗ ਲੱਗਦੇ ਨੇ ਜੂਰਕ ਐਸਿਡ ਹੈ ਨਾ ਜਿਹੜਾ ਇਹਨੂੰ ਤੁਸੀਂ ਸਟਾਰਟਿੰਗ ਵਿੱਚ ਸੰਭਲੋਗੇ ਤੁਹਾਡੇ ਜੋੜਾਂ 'ਚ ਦਰਦ ਹੋਣ ਲੱਗ ਗਿਆ ਸਮਝ ਲਓ ਤੁਹਾਨੂੰ ਜੂਰਕ ਐਸਿਡ ਦੀ ਪ੍ਰੋਬਲਮ ਹੋ ਗਈ ਘੌਲ ਨਾ ਕਰੋ ਕਿਤੇ ਜਾਣ ਦੀ ਲੋੜ ਨਹੀਂ ਹੈਗੀ ਤੁਸੀਂ ਉਹਨੂੰ ਉੱਥੇ ਆਪਣਾ ਆ ਆ ਸੌਫਰ ਜਵੈਣ ਦਾ ਸੇਵਨ ਕਰਨਾ ਸ਼ੁਰੂ ਕਰਦੋ ਦਵਾਈ ਤੁਸੀਂ ਸਾਰੀ ਜ਼ਿੰਦਗੀ ਖਾਈ ਜਾਓ ਤਾਂ ਵੀ ਤੁਹਾਨੂੰ ਆਰਾਮ ਨਹੀਂ ਆਉਣਾ ਪਹਿਲਾਂ ਸਟਾਰਟਿੰਗ ਚ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਤਲੀਆਂ ਆਚਾਰ ਲੱਸੀ ਦੁੱਧ ਜੋ ਵੀ ਹੈ ਇਹ ਆਪਣਾ ਦਹੀਂ ਇਹ ਤੁਹਾਨੂੰ ਛੱਡਣਾ ਪੈਣਾ ਹੈ ਫਿਰ ਹੌਲੀ ਹੌਲੀ ਜਦੋਂ ਤੁਹਾਨੂੰ ਤੁਹਾਡੇ ਸਰੀਰ ਨੂੰ ਜਵੈਣ ਸੌਫ ਅਸਰ ਕਰਨ ਲੱਗੀ ਫਿਰ ਤੁਸੀਂ ਹੌਲਾ ਹੌਲਾ ਥੋੜਾ ਥੋੜਾ ਖਾ ਸਕਦੇ ਹੋ ਇਹ ਨਹੀਂ ਹੈਗਾ ਵੀ ਰੱਜ ਕੇ ਖਾਣਾ ਜਣੀ ਕਹਿੰਦੇ ਹੁੰਦੇ ਨੇ ਇੱਕ ਮੂੰਹ ਦਾ ਟੇਸਟ ਤੁਸੀਂ ਪੂਰਾ ਕਰ ਸਕਦੇ ਹੋ ਠੀਕ ਹੈ ਜੀ ਸੌਫ ਜਵੈਣ ਨੂੰ ਤਾਂ ਘਰੋਂ ਮੁੱਕਣ ਨਾ ਦਿਓ ਤੁਹਾਡੇ ਘਰ ਚੋਂ ਅੱਧੇ ਰੋਗ ਮੈਂ ਤਾਂ ਕਹਿੰਦੀ ਆ 90% ਰੋਗ ਬਾਹਰ ਰਹਿਣਗੇ ਇਹ ਮੇਰਾ ਖੁਦ ਦਾ ਤਜਰਬਾ ਹੈ ਜਿਹੜਾ ਸੌਫਰ ਜਵੈਣ ਆ ਮੈਂ ਤੁਹਾਨੂੰ ਦੱਸਤਾ ਵੀ ਚਿੱਥ ਚਿੱਥ ਕੇ ਖਾਣਾ ਹੈ ਠੀਕ ਹੈ ਕਿਸੇ ਦੁੱਧ ਨਾਲ ਚਾਹ ਨਾਲ ਜਦ ਵੀ ਸੌਫ ਜਵੈਣ ਤੁਸੀਂ ਕੁਝ ਲੈਣਾ ਜਦ ਵੀ ਤੁਸੀਂ ਚਿੱਥ ਕੇ ਹੀ ਖਾਣਾ ਇਹ ਨਹੀਂ ਹੈਗਾ ਵੀ ਮੂੰਹ ਤੇ ਧਰੇ ਅੰਦਰ ਠੀਕ ਹੈ ਜੀ ਇਹਨਾਂ ਚਿੱਥ ਕੇ ਖਾਦੇ ਬਿਨਾ ਅਸਰ ਨਹੀਂ ਤੁਹਾਨੂੰ ਕਰਨਾ ਮੈਂ ਤੁਹਾਨੂੰ ਹੁਣ ਵਧੀਆ ਤਰੀਕੇ ਨਾਲ ਸਮਝਾਤਾ ਫੇਰ ਵੀ ਪੁੱਛਣਾ ਪੁੱਛ ਲਿਓ ਪਰ ਵੀਡੀਓ ਨੂੰ ਦੁਬਾਰਾ ਦੁਬਾਰਾ ਦੇਖ ਲਿਆ ਕਰੋ ਪੁੱਛਣ ਤੋਂ ਪੁੱਛਣ ਤੇ ਸਮਝ ਨਹੀਂ ਆਉਂਦੀ ਇੰਨੀ ਸਾਨੂੰ ਵੀ ਐਡਾ ਕਮੈਂਟ ਲਿਖਣਾ ਔਖਾ ਹੋ ਜਾਂਦਾ ਹੈ ਰਿਪਲਾਈ ਚ ਬਈ ਤੁਸੀਂ ਵੀਡੀਓ ਨੂੰ ਇਸ ਵਾਰ ਕੇ ਦੇਖ ਲਿਆ ਕਰੋ ਪਰ ਮੈਂ ਇਹ ਫੇਰ ਕਹੂੰਗੀ ਬਈ ਜੇ ਘਰੋਂ ਪੈਸੇ ਦੀ ਬਰਬਾਦੀ ਨਹੀਂ ਕਰਨੀ ਸਮੇਂ ਦੀ ਬਰਬਾਦੀ ਨਹੀਂ ਕਰਨੀ ਤਾਂ ਸੌਫ ਜੁਆਇਨ ਤੁਸੀਂ ਰੈਗੂਲਰ ਲਓ ਇਹਨਾਂ ਚੀਜ਼ਾਂ ਨੂੰ ਅਸੀਂ ਬਜ਼ੁਰਗਾਂ ਦੀਆਂ ਇਹ ਦਵਾਈਆਂ ਨੇ ਇਹ ਪਹਿਲੇ ਸਮਿਆਂ ਦੀਆਂ ਜਿਹੜੀਆਂ ਸੀ ਘਰੋਂ ਕੱਢ ਕੇ ਅੰਗਰੇਜ਼ੀ ਦਵਾਈਆਂ ਤੇ ਲਾਗੇ ਠੀਕ ਹੈ ਜੀ ਇਹਨਾਂ ਅੰਗਰੇਜ਼ੀ ਦਵਾਈਆਂ ਤੋਂ ਬਚੋ ਦੇਸੀ ਨੁਸਖੇ ਆ ਜਿਹੜੇ ਹੈ ਅਪਣਾਓ ਚਲੋ ਠੀਕ ਹੈ ਜੀ ਬੋਲਦਿਆਂ ਕੋਲ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜਰੂਰ ਮਾਫ ਕਰਿਓ ਵੀਡੀਓ ਨੂੰ ਸ਼ੇਅਰ ਤੇ ਲਾਈਕ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਦੇ ਆ ਕਰੋ ਜੀ ਇਹ ਨਾ ਭੁੱਲਿਆ ਕਰੋ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ